52 ਗ੍ਰਾਮ ਹੈਰੋਨ ਫੜੀ ਹੈ ਕਿੱਥੋਂ ਫੜੀਏ ਸਰ ਦੇਖੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਅਸੀਂ ਜਿਹੜੇ ਨਸ਼ਾ ਵੇਚਣ ਵਾਲੇ ਮਾੜੇ ਅੰਸਰਾਂ ਦੇ ਵਰਕਰਾਂ 'ਤੇ ਸਾਡੀ ਲਗਾਤਾਰਤਾ ਦੇ ਵਿੱਚ ਇੱਕ ਮਹਮਾਬੱਡੀ ਹੋਈ ਆ ਇਸ ਦੇ ਅਧੀਨ ਹੀ ਸਾਡਾ ਇੱਕ ਸੀਐਸਟਾਫ ਬੰਨ ਵਾਲੇ ਐਸਆਈ ਪਰਮਜੀਤ ਸਿੰਘ ਨੇ ਆਪਣੇ ਸਾਥੀਆਂ ਸਮੇਤ ਬਸਡਾ ਨੇੜੇ ਗਣੇਸ਼ਾ ਵਸਤੀ ਤੋਂ ਇੱਕ ਨੌਜਵਾਨ ਗੁਰਪੀ ਸਿੰਘ ਔਰ ਪਗੋਪੀ ਨੂੰ ਉਸਤੇ ਕਾਬੂ ਕਰਕੇ ਉਸ ਤੋਂ ਅਸੀਂ 56 ਗ੍ਰਾਮ ਹੈਰੋਇਨ ਦੀ ਬਰਾਮਦਗੀ ਕੀਤੀ ਆ ਜਿਹੜਾ ਕਿ ਇਹ ਪਹਿਲਾਂ ਤਾਂ ਇਹ ਗੁਰੂ ਤੇਗ ਬਹਾਦਰ ਮਹੱਲੇ ਦੇ ਵਿੱਚ ਰਹਿੰਦਾ ਸੀ ਇਹ ਵਾਰ-ਵਾਰ ਸ਼ਹਿਰ ਦੇ ਵਿੱਚ ਮਹੱਲੇ ਬਦਲ-ਬਦਲ ਕੇ ਰਹਿ ਰਿਹਾ ਹੁਣ ਇਹ ਫੇਰ ਚਾਰ ਬਟੰਡਾ ਦੇ ਵਿੱਚ ਰਹਿ ਰਿਹਾ ਇਥੇ ਪਹਿਲਾਂ ਵੀ ਮੁਕਦਮੇ ਦਰਜ ਸਨ ਹਾਂ ਹਾਂ ਇਹ ਜਿਹੜਾ ਵਿਅਕਤੀ ਆ ਇਹ ਨਸ਼ੇ ਦਾ ਸਦਾਗਰ ਹੈ ਤੇ ਇਹਦੇ ਤੇ ਪਹਿਲਾਂ ਵੀ ਸੱਤ ਵੱਖ-ਵੱਖ ਥਾਣੇ ਸਾਡੇ ਬਟਿੰਡਾ ਜ਼ਿਲ੍ਹੇ ਦੇ ਥਾਣਿਆਂ ਦੇ ਵਿੱਚ 7 ਐਨਡੀਪੀ ਐਕਟ ਅਧੀਨ ਮੁਕੱਦਮੇ ਦਰਜ ਆ ਤੇ ਅਸੀਂ ਇਹਦੀ ਜਿੰਨੇ ਵੀ ਇਹਨੇ ਇਹਨਾਂ ਤੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਆ ਤੇ ਉਹ ਉਸ ਨੂੰ ਅਸੀਂ ਐਨਡੀਪੀ ਐਕਟ ਦੇ ਅਧੀਨ ਦੇ ਅਧੀਨ ਤਰਾਮਾਦੀਨ ਉਹਨੂੰ ਵੀ ਅਸੀਂ ਫ੍ਰੀਜ਼ ਕਰਵਾ ਰਹੇ ਹਾਂ ਤੇ ਬਾਅਦ ਦੇ ਵਿੱਚ ਇਹਦੀ ਲिलामी ਕਰਵਾਈ ਜਾਊਗੀ ਸਰ ਰੈਨੋ ਵਾਲੇ ਕਿਥੋਂ ਨੇ ਇਹ ਇਹ ਜਿਹੜਾ ਵਿਅਕਤੀ ਆ ਇਹ ਪਹਿਲਾਂ ਤਾਂ ਗੁਰਤੇਗ ਬਾਦਰ ਮਹੱਲਾ ਗੁਰਤੇਗ ਬਾਦਰ ਬਠਿੰਡਾ ਵਿੱਚ ਰਹਿੰਦਾ ਸੀ ਤੇ ਮਹੱਲੇ ਬਦਲ-ਬਦਲ ਕੇ ਰਹਿਣ ਦਾ ਆਦੀ ਆ ਤੇ ਹੁਣ ਇਹ ਇਹ ਫੇਜ਼ ਨੰਬਰ 4 ਬਠਿੰਡਾ ਦੇ ਵਿੱਚ ਰਹਿ ਰਿਹਾ ਠੀਕ ਆ ਇਹ ਬਸ ਦਿਖਾਵੇ ਦੇ ਤੌਰ ਤੇ ਇਹ ਇਹ ਲੋਕਾਂ ਨੂੰ ਸ਼ੋਅ ਪ੍ਰਾਪਰਟੀ ਡੀਲਰਿੰਗ ਦਾ ਕੰਮ ਕਰਦਾ ਪਰ ਇਹ ਵੇਚਦਾ ਨਸ਼ੇ ਦਾ ਧੰਦਾ ਕਰਦਾ